ਅੱਜ ਮਿਤੀ ਪੰਦਰਾਂ ਛੇ ਦੋ ਹਜ਼ਾਰ ਪੱਚੀ ਦਿਨ ਐਤਵਾਰ ਨੂੰ ਮੁਹੱਲਾ ਬੋਗੜਾ ਵੱਲੋਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜੋਤੀ ਜੋਤ ਦਿਵਸ ਅਤੇ ਹਾੜ ਮਹੀਨੇ ਦੀ ਪਵਿੱਤਰ ਸੰਗਰਾਂਦ ਦੇ ਦਿਹਾੜੇ ਨੂੰ ਸਮਰਪਿਤ ਠੰਡੇ ਮਿੱਠੇ ਜਲ ਅਤੇ ਠੰਡੀ ਨਮਕੀਨ ਲੱਸੀ ਦੀ ਛਬੀਲ ਲਗਾਈ ਗਈ। ਇਸ ਛਬੀਲ ਦੀ ਸੇਵਾ ਕਰਦਿਆਂ ਨਜ਼ਰ ਆਏ ਬਸਪਾ ਸ਼ਹਿਰੀ ਪ੍ਰਧਾਨ ਵਿਜੇ ਮਡਾਸ, ਅਮਨ ਮਡਾਸ, ਮੁਕੇਸ਼ ਕੁਮਾਰ, ਮੱਖਣ ਬੰਗੜ, ਹੈਪੀ ਪਾਲ, ਰਾਜ ਕੁਮਾਰ, ਪਾਰਸ ਕੁਮਾਰ, ਗਗਨਦੀਪ, ਯਸ਼ਪਾਲ ਅਤੇ ਗੁਲਜ਼ਾਰੀ ਲਾਲ ਬੰਗੜ ਅਤੇ ਸੜਕ ਤੇ ਚਲਦੀਆਂ ਸੰਗਤਾਂ ਨੇ ਠੰਡੇ ਮਿੱਠੇ ਜਲ ਦੀ ਛਬੀਲ ਬਹੁਤ ਹੀ ਪਿਆਰ ਅਤੇ ਸਤਿਕਾਰ ਨਾਲ ਛਕੀ। ਸੋ ਵੇਖੋ ਸਾਡੇ ਪੱਤਰਕਾਰ ਰਾਜੇਸ਼ ਅਹੀਰ ਦੀ ਖਾਸ ਰਿਪੋਰਟ।
ਜੈ ਕਬੀਰ, ਜੈ ਗੁਰੂ ਰਵਿਦਾਸ ਮਹਾਰਾਜ ਜੀ। ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਜੀ, ਠੰਡੀ ਲੱਸੀ ਛਕ ਕੇ ਜਾਣੀ ਜੀ, ਨਮਕੀਨ ਲੱਸੀ ਆ, ਠੰਡੀ ਲੱਸੀ, ਨਮਕੀਨ, ਮਿੱਠਾ ਜਲ ਛਕ ਕੇ ਜਾਣਾ ਜੀ।
ਕਹਿ ਰਵਿਦਾਸ,
ਮਿੱਠਾ ਜਲ ਛਕ ਕੇ ਜਾਣਾ ਜੀ ਮੇਰਾ ਵੀਰ ਜੀ, ਠੰਡੀ ਲੱਸੀ ਛਕ ਕੇ ਜਾਣੀ।
ਸਤ ਨਾਮ ਹੈ ਹਰ ਭੋਗ ਰਵਿਦਾਸ ਜੀ ਮਹਾਰਾਜ।
ਨਮਕੀਨ ਲੱਸੀ ਹੈ ਜੀ, ਵਧੀਆ ਠੰਡੀ ਠਾਰ ਲੱਸੀ ਹੈ ਜੀ। ਮੱਲਾ ਬੋਗੜਾ ਮੱਲਾ ਗੌਸ ਵੱਲੋਂ ਲਾਈ ਗਈ। ਜਗਤ ਗੁਰੂ ਰਵਿਦਾਸ ਮਹਾਰਾਜ ਜੀ ਦੇ ਅੱਜ ਜੋਤੀ ਜੋਤ ਸਮਾਏ, ਇਹਨਾਂ ਦੀ ਯਾਦਗਾਰੀ ਵਿੱਚ।
ਤੇਰਾ ਨਾਮ ਸਤ ਹੈ, ਸੱਚ।
ਜੈ ਗੁਰੂ, ਜੈ ਗੁਰੂਦੇਵ, ਧੰਨ ਗੁਰਦੇਵ।